ਦੇਖ ਲਾ।
ਪ੍ਰਧਾਨ ਉਹ ਕਿੱਧਰ ਗਏ ਯਾਰ?
ਉਹ ਤਾਂ ਉੱਧਰ ਗਏ ਹੋਣੇ ਆ, ਕਰਾਹ ਲਵਾਤਾ ਆਪਣੇ ਕੋਲ, ਕਰਾਹ ਲੱਗ ਗਿਆ ਸਾਰੇ ਆਪਣੇ।
ਅੱਛਾ।
ਹਾਂ।
ਹਾਂ।
ਹੁਣ ਬਸ ਆਪਾਂ ਆਹ ਤਾਂ ਆਪਣਾ ਇਹੀ ਬੜਾ ਔਖਾ ਸੀ ਯਾਰ।
ਅਰਸ਼ ਤਾਂ ਆ ਗਿਆ ਹੁਣ ਅੱਜ ਕੰਮ ਤੇ ਕਿ ਨਾ?
ਇੰਨਾ ਚ ਟੋਏ ਆਏ ਹੋਏ ਨੇ।
ਕੀ ਕਰ ਰਹੇ ਨੇ ਉੱਧਰ ਮੋਟਰ ਤੇ?
ਉਧਰ ਹੀ ਬਸ ਵੱਟਾਂ ਵੁੱਟਾਂ ਜਿਹੀਆਂ ਘਟਦੇ ਨੇ ਇੱਧਰ।
ਹਾਂ, ਵੱਟਾਂ ਘਟਾ ਤੀ ਨਾਲੇ ਉਹ ਰਹਿੰਦੀ ਨੇ।
ਥੋੜੇ ਜਿਹੇ ਰਹਿੰਦੇ ਹੋਏ, ਇੱਕ ਥੋੜੇ ਜਿਹੇ ਮੱਚੇ ਜਿਹੇ ਚੱਲਦੇ ਨੇ, ਖਿੱਚ ਕੇ ਜੇ ਕੰਮ ਨਹੀਂ ਨਿਬੇੜਦੇ ਹੈਗੇ।
ਇੱਧਰ ਤਾਂ ਆਪਣੇ ਲੱਗ ਗਿਆ ਝੋਨਾ ਪਿੱਛੇ ਸਾਰਾ।
ਹਾਂ, ਪਿੱਕਰ ਤਾਂ ਆਪਾਂ ਮਤਲਬ ਉਹੀ ਲਾਵਾਂਗੇ, ਆਪਣੀ ਬਹੁਤ ਛੋਟੀ ਹੈ।
ਬਾਈ, ਆਪਣਾ ਦੋਸਤ ਆ ਗਿਆ ਭਾਈ।
ਸਤਿ ਸ੍ਰੀ ਅਕਾਲ।
ਕਿਵੇਂ ਛਾਲਾਂ ਮਾਰਦੇ ਬਾਂਦਰ ਵਾਂਗੂ?
ਓਏ ਨੱਚ ਲੈ। ਓਏ ਨੱਚ ਲੈ।
ਇਹ ਕੀ ਕਰਦੇ ਨੇ ਯਾਰ?
ਖਾ ਪੀ ਤਾਂ ਹੀ ਲਿਆ ਸੋਨੇ ਅੱਜ ਦੁਪਹਿਰੇ ਚ।
ਓਏ ਆਪਣਾ ਬਾਈ ਆ ਗਿਆ।
ਆਪਾਂ ਜੜੀ ਬੂਟੀ ਪੀ ਲਈ ਇਹਨਾਂ ਨੇ ਰਾਤ।
ਲੱਗਦਾ ਹੈ।
ਓਏ ਓਏ।
ਓਏ, ਤੇ ਕਦੇ ਕਿ ਡੰਗ ਫੇਰਾ ਕੀ ਕੰਮ ਕਰਿਆ ਤੁਹਾਨੂੰ ਓਏ?
ਮੈਂ ਤਾਂ ਹੁਣ ਆਇਆ ਮੈਂ।
ਕਿੰਨੀਆਂ ਘਟੀਆਂ ਨੇ ਵੱਟਾਂ ਵੁੱਟਾਂ?
ਨਾ, ਇਹਦੇ ਕਿਤੇ ਮਿੱਟੀ ਤਾਂ ਲੱਗੀ ਹੋਈ ਵੱਟਾਂ।
ਥੋੜੇ ਮਿੱਟੀ ਲੱਗੀ ਨਹੀਂ ਹੋਈ ਯਾਰ ਕਿਧਰੇ।
ਲੱਗ ਗਈ।
ਸ਼ੌਕੀਨ ਨੇ।
ਕੰਮ ਵਾਲੇ ਤਾਂ ਹੀ ਲੱਗਦੀ ਨਹੀਂ ਹੈਗੇ ਤਾਂ ਇਹਦਾ।
ਮੈਂ ਤਾਂ ਬਾਈ ਹੁਣ ਆਇਆ, ਵਿਆਹ ਤੇ ਗਿਆ ਹੋਇਆ ਸੀ ਮੈਂ ਤਾਂ।
ਇਹਦਾ
ਆਇਆ ਨਹੀਂ ਉੱਥੇ, ਤੂੰ ਨਹੀਂ ਆਇਆ।
ਵਿਆਹ ਗਿਆ ਹੋਇਆ ਸੀ ਮੈਂ।
ਇਹਦਾ ਫੰਡਰ ਜਿਹਾ ਲੱਗ ਰਿਹਾ।
ਸੁੱਕੀਆਂ ਬਹੁਤ ਮਾਰ।
ਹਾਂ।
ਬਸ ਮੈਂ ਲੱਗਦਾ ਰਹੂੰ। ਮੈਂ ਦੱਸਦਾ, ਮੈਨੂੰ ਇਹਨੇ ਇੱਕ ਫੋਨ ਦਿੱਤਾ ਵਿਆਹ ਤੋਂ। ਇਹ ਕਹਿੰਦਾ ਬਈ ਮੈਂ ਤਾਂ ਬਾਗੀ ਵਿਆਹ 'ਚ, ਠੀਕ ਆ, ਵਿਆਹ 'ਚ ਜਦੋਂ ਇਹ ਕਹਿੰਦਾ ਉੱਥੇ ਹੀ ਨਿਕਲ ਗਿਆ ਬਾਈ, ਠੀਕ ਹੈ। ਇਹ ਖੜ ਜਾ, ਇਹ ਵੀ ਯਾਰ ਗੱਲ ਖੜ ਜਾ ਬਈ, ਇਹ ਮੈਂ ਸੋਚਣ ਲੱਗਾ ਵੀ ਯਾਰ ਮੇਰੇ ਤੇ ਲਿਫਾਫਾ ਹੀ ਨਾ ਵੀ ਘਰੇ ਮੇਰਾ ਗਿਆ ਮੈਂ
ਕਰਨ ਵਾਸਤੇ।
ਖੜ ਜਾ, ਲਿਫਾਫਾ ਨਹੀਂ ਕਰੀ ਵੇ ਲਵੇ। ਇਹਨੇ ਕੀ ਕੀਤਾ?
ਹਾਂ।
ਹਾਂ, ਲਿਫਾਫਾ ਲੈ ਕਰ, ਕੋਈ ਚੱਕਰ ਨਹੀਂ। ਗੀਜ਼ਾ ਵੜ ਗਿਆ। ਕੜੀ ਚੌਲ।
ਇਹ ਤਾਂ ਫਿਰ ਸਾਰਾ ਗੀਜ਼ਾ ਖਰਾਬ ਹੋ ਗਿਆ।
ਤਾੜੀਆਂ ਤਾਂ ਮਾਰ ਦੋ।
ਚਲੋ ਆਓ।
ਤਾੜੀਆਂ ਨੂੰ ਉੱਥੇ ਵਿਆਹ ਰੱਖਿਆ ਯਾਰ, ਕੰਮ ਕਰੋ ਯਾਰ ਜਾ ਕੇ।
ਚੱਲ ਤੁਸੀਂ ਐਂ ਕਰੋ, ਪਾਣੀ ਪੂਣੀ ਪੀ ਕੇ ਚਲੋ ਚੱਲੋ, ਫਿਰ ਮੈਂ ਦੇਖ ਕੇ ਆਇਆ, ਤੁਹਾਡੇ ਨਾਲ ਚੱਲਦੇ ਹਾਂ।
ਹਾਂ, ਵੀ ਕੀ ਕੰਮ ਕਰਿਆ।
ਚਲੋ ਪਾਣੀ ਪੂਣੀ ਪੀਓ ਆਪਦਾ।
ਹੋਰ।
ਕੜੀ ਚੌਲ ਮੈਨੂੰ ਤਾਂ ਲੈਂਦਾ ਕੱਲਾ ਕੱਲਾ ਖਾ। ਉਹ ਤਾਂ ਉਹਦੇ ਉਹਦੀ
ਉਹ ਇਹਦੇ ਘਰੇ ਜਾਈ ਯਾਰ, ਲੱਡੂ ਪਾਣੀ।
ਹਾਂ, ਲੱਡੂ ਲਿਆਤੇ ਨੇ ਫੁੱਲ, ਬਰਫੀਆਂ ਵੀ ਆਇਆ, ਆਪਾਂ ਮੋਟਰ ਤੇ
ਆਪਾਂ ਨੂੰ ਨਹੀਂ ਖਵਾਉਂਦਾ ਹੈਗਾ, ਉਰੀ
ਛੱਡ ਦੇਣਾ ਦੀ ਬਾਕੀ। ਚੱਲ ਓਏ, ਜਾਓ ਇੱਥੋਂ, ਕੰਮ ਕਰੋ ਜਾ ਕੇ।
ਵੀ ਠੀਕ ਹੈ।
ਪਾਣੀ ਪੀ ਲਓ।
ਉਹਦੇ ਪੀ, ਉੱਥੇ ਲੱਗੀ।
ਮੋਟਰ ਲੱਗੀ ਆ, ਉੱਥੇ ਪੀ ਲਓ।
ਮੋਟਰ ਤੇ ਪੀ।
ਉੱਥੇ ਲੈ ਜਾ ਮੋਟਰ, ਪਾਣੀ ਪਿਆ ਗਿਆ।
ਨਹੀਂ, ਪਾਣੀ ਉਧਰ ਹੀ ਚਲਾਈ ਹੋਈ ਹੈ, ਮੋਟਰ ਲਾਈਟ ਘੱਟ ਆਉਂਦੀ ਹੈ। ਇਹਦਾ ਟੈਂਕੀਆਂ ਦਾ ਪਾਣੀ ਆਪਣਾ ਪਾਇਆ, ਬਰਫ ਬਰਫ ਉੱਥੋਂ ਪੀ ਲਓ।
ਉਹ ਕੰਪਿਊਟਰ ਕਰਾ ਕਦੋਂ ਲਾ ਗਿਆ ਤੂੰ?
ਇਹ ਅੱਜ ਹੀ ਲਾਇਆ ਯਾਰ ਸਵੇਰੇ। ਪਹਿਲਾਂ ਆਖੇ ਗਏ।
ਕੰਮ ਲੱਗਿਆ ਬਾਈ।
ਬਾਕੀ ਇਹਨੇ ਗੱਲਬਾਤ ਕਰਨੀ ਹੈ।
10 ਮਿੰਟ ਉਹਦੀ ਗੱਲਾਂ ਉੱਤੇ ਜਾਣੇ ਫਿਰ ਇਹਨੇ।
ਉਹ ਤਾਂ ਹੁਣ ਬਾਜੇ ਚੱਲ ਦੇਖ ਲਾਂਗੇ। ਗੁਲਾਬ, ਤੂੰ ਅੱਜ ਕਿਵੇਂ ਚੁੱਪ ਜੇ ਕਰੇ ਬੈਠੇ? ਜੱਸੀ ਇੱਥੇ ਗੁਲਾਬ ਆਇਆ ਯਾਰ, ਮੂੰਹ ਚਿਹਰਾ ਨਾ ਯਾਰ। ਉਹਦੇ ਵਰਗੀ ਆ ਨਾ।
ਹਾਂ।
ਹੁਣ ਕੰਮ ਕੁੰਮ ਕਰਵਾਉਣਾ ਪਊਗਾ ਤੇ ਮਾੜਾ ਮੋਟਾ ਕਰਾ ਲਿਆ ਕਰ ਕੰਮ ਆਪੇ ਕਹਿ ਕੇ।
ਠੀਕ ਹੈ।
ਇਹਨਾਂ ਦੇ ਕਹੇ ਜੀ ਨੇ ਬੰਦੇ ਕੰਮ ਕਾਰ ਘੱਟੇ ਕਰਕੇ ਰਾਜੀ।
ਹਾਂ। ਕੰਮ ਕੁੰਮ ਘੱਟ ਹੀ ਕਰਦੇ ਨੇ।
ਉਹ ਪੈਸੇ ਪੈਸੇ ਜੇ ਕਹਿ ਰਹੇ ਸੀ, ਕੀ ਕਹਿ ਰਹੇ ਤੈਨੂੰ ਉਹ?
ਕਿਹੜੇ?
ਉਹ ਕਹਿ ਰਿਹਾ ਸੀ, ਕਹਿੰਦਾ ਪਤਾ ਨੀ ਕੀ ਕਹਿ ਰਹੇ ਸੀ।
ਉਹ ਜਲ ਜੀਰੇ ਦੀ ਬੋਤਲ ਮੰਗਾਈ ਆ।
ਬੋਤਲ ਮੰਗਾਈ, ਚੱਲ ਲਿਆ ਦੀ, ਕੋਈ ਨੀ। ਪੇਟੀ ਮੰਗਾਈ ਹੋਊ ਹੈ ਤਾਂ ਬਹੁਤ ਪੀਂਦਾ ਜਲ ਜੀਰਾ, ਬਹੁਤ ਪੀਂਦਾ ਉਹਦਾ।
ਪੇਟੀ।
ਉਹਦਾ ਜੀਰੀ ਜੀ ਜੋ ਜਲ ਜਲ ਜੀ ਪੀਊਗਾ। ਉਹਦਾ ਬੱਟ ਤੇ ਜਾਂਦਾ ਤਾਂ ਵੀ ਜਲ ਜੀਰਾ ਬਹਿੰਦਾ ਫਿਰ ਤਾਂ ਪੀ।
ਲੱਕ ਨਾਲ ਲਾਈ ਬੈਠਾ ਜਲ ਜੀਰੇ ਦੀ ਬੋਤਲ।
ਉਹ ਦਾਰੂ ਨਹੀਂ ਪੀਂਦਾ ਹੈਗਾ, ਪਰ ਜਲ ਜੀਰੇ ਦੀ ਸੌਖੀ ਆ ਉਹਦਾ।
ਕਾਲੂ, ਕਾਲੂ ਓਏ।
ਕਰਾ ਤਾਂ ਆਪਣੇ ਸਾਰੇ ਲੱਗ ਹੁਣ ਤੈਨੂੰ ਪੋਸਟਰ ਕਰਾ ਲੱਗ ਆਪਣੇ ਕੋਲ।
ਵਧੀਆ, ਉਧਰ ਨਹੀਂ ਲਾਇਆ ਪਾਪਾ?
ਉਧਰ ਲੱਗਿਆ ਹੋਇਆ ਸਾਰੇ।
ਉਹ ਪਰਾਂ ਨਕੂਏ ਗਏ।
ਮੈਂ ਉਧਰ ਤਾਂ ਠੀਕ ਦੀ ਜਗ੍ਹਾ ਉਹ ਛੱਡਿਆ ਹੋਇਆ ਉਧਰ ਸਾਰੇ, ਹੋਰ ਕਿਤੇ ਲੱਗਿਆ ਹੋਇਆ ਆ ਬਾਹਲਾ ਖਰਾਬ। ਚੱਲ ਫਿਰ ਜਿੱਥੇ ਕਰ ਤੂੰ ਯਾਰ ਉਹਨਾਂ ਲਵੇ ਜਾ, ਕੰਮ ਕੁੰਮ ਕਰਾ ਮੈਂ ਤਾਂ ਕੀ ਐਨੇ ਆਉਣੀ ਆ, ਠੀਕ ਆ।
ਹੂੰ।
ਠੀਕ ਹੈ ਜਨ।
ਪਾਣੀ ਪੂਣੀ ਪੀ ਜਾ, ਪਾਣੀ ਨੀ ਪੀਣਾ। ਮੈਂ ਚਲਾਈ ਨੀ, ਪਾਣੀ ਪੂਣੀ ਪੀ ਜਾ।
ਬਾਸੀ ਪੀ ਲਿਆ ਸੀ ਪਹਿਲਾਂ।
ਯਾਰ ਸੁਣ ਲਿਆ ਸਾਲਾ ਸੁਣ ਲਿਆ।
ਸੁਣ।
ਵਾਹ ਦੇਖ ਪਰੰਡਾ ਹੱਟਾ ਕਿੱਡਾ ਲੱਗ ਰਿਹਾ ਪਰੰਡਾ ਕੋਈ ਨਹੀਂ ਹੋਏ ਜਿਹੜੀ ਉਹ
ਹੋ ਜੂ।
ਚੱਲ ਸੁਣਿਆ।
ਤੇ ਭੈਣੇ ਫੋਨ ਕਰ। ਹੈਲੋ, ਆ ਸੁੱਤੇ ਪਏ ਨੇ, ਇੱਕ ਤਾਂ ਅੰਬ ਦੇ ਪਿਆ, ਇੱਕ ਮੋਟਰ ਤੇ ਪਿਆ। ਆ ਰਹੇ ਹੋ? ਠੀਕ ਹੈ। ਫੋਨ ਤਾਂ ਕਰਤਾ, ਚਲ ਮੈਂ ਅੱਗੇ ਨੂੰ ਲੰਘਦਾ, ਕੋਈ ਗੱਲ ਨੀ।
ਚਲੋ ਜਾ।
ਯਾਰ ਸੋਨਾ ਫੋਨ।
ਇਹ ਸੁੱਤੇ ਪਏ ਨੇ ਬਾਈ।
ਇਹ ਤਾਂ ਸੁੱਤੇ ਪਏ ਨੇ, ਹਾਂ। ਇਹ ਤਾਂ ਇੱਕ ਤਾਂ ਪਿਆ, ਇੱਕ ਪਤਾ ਨਹੀਂ ਕਿੱਧਰ ਗਿਆ। ਉਹ ਮੁੰਡਿਆ।
ਜੱਸਾ ਵੀ ਨਹੀਂ ਚੱਕ।
ਉੱਠ।
ਕੌਣ?
ਇਹ ਕਿੱਧਰ ਫਿਰਦਾ? ਨੀਂਦ ਫਿਰਦਾ, ਠੋਕ ਦੇ ਡਾਂਗ। ਇਹ ਕਿੱਧਰ ਫਿਰਦਾ? ਪਾਣੀ ਲਾ ਰੱਖਿਆ ਉਧਰ, ਕਿਤੇ ਪੈ ਜੂ ਕਿਸੇ ਦੇ ਉਹ ਯਾਰ, ਮੋਟਰ ਚੱਲ ਰਹੀ ਆ।
ਅਸੀਂ ਵਿਹਲੇ, ਵਿਹਲੇ।
ਓ ਜੱਸੀ ਓਏ, ਉਰੇ ਆ। ਉਹ ਦੂਆ ਕਿੱਥੇ? ਪਕੜ ਪਹਿਲਾਂ ਯਾਰ।
ਉੱਪਰ ਪਿਆ।
ਕਿੱਥੇ ਪਿਆ ਉੱਤੇ? ਉੱਤੇ ਉਹ ਰੱਬ ਤੇ ਗਿਆ।
ਓਏ।
ਉਹ ਤਾਂ ਆ ਪਿਆ ਲੈ। ਕੁੜੀ ਚੋਦ ਪਾਈੜਾ ਓਏ। ਪੜਾਈੜਾ। ਕੁੜੀ ਚੋਦ ਕਿੱਥੇ ਪਿਆ ਓ ਤੂੰ?
ਓਏ।
ਆ ਫਿਰ ਮੇਰੇ ਸਾਲੇ ਕੰਮ ਕਰਨ ਨੂੰ ਤੁਹਾਨੂੰ ਕਿਹਾ, ਤੁਸੀਂ ਪਏ ਹੋ ਕਿੱਥੇ?
ਸਾਡੇ 5 ਵੀ ਨਹੀਂ ਵਜੇ ਨੀਂਦ ਤੇ।
ਦਾ ਹੈ ਨਹੀਂ।
ਓਏ ਤਾਂ ਰੋਟੀ ਚੜ੍ਹੀ ਫਿਰੀ ਜਾਂਦਾ ਯਾਰ, ਸੱਟ ਖਾ ਲੂ ਐਵੇਂ।
ਲੜ ਜਾਂਦਾ ਉਹ ਲੱਗ।
ਮਖਿਆਲ ਕਨੀ ਓਏ, ਬਹੁਤ ਬੜਾ ਮਖਿਆਲ ਲੱਗ ਰਿਹਾ ਬਾਬੇ।
ਕਿੱਥੇ?
ਉਹ ਦੇ।
ਓਏ ਹਾਂ, ਉਹ ਨੀਚੇ ਉਤਰ ਕੁੱਤੇ ਦੇ ਹੱਡ।
ਮੈਂ ਕਹਿੰਦਾ ਤੇ ਡਾਂਗ ਲਾਉਣੀ ਪਊ ਯਾਰ, ਇਹ ਐ ਨਹੀਂ ਸੁਧਰਦਾ ਹੈਗਾ।
ਸਾਡਾ।
ਚੱਲ ਤੂੰ ਤਾਂ ਲੱਗ ਜਾ ਉਹ ਕੰਮ ਤੇ ਉਧਰ, ਦੇਖ ਕੇ ਪਾਣੀ ਕਿੱਧਰ ਜਾਂਦਾ ਹੈਗਾ।
10 ਤੋਂ ਬਾਅਦ ਸਾਰੇ ਕਿੱਥੇ ਕਰਾਈ ਓਏ ਓਏ।
ਓਏ ਆ ਜਾ ਯਾਰ।
ਖੜੀ ਮੈਂ, ਮੈਨੂੰ ਦੱਸ ਦੇ, ਮੈਨੂੰ ਪਤਾ। ਆ ਤੋਂ ਨਾ ਪਿਆ ਮਾੜਾ ਕੰਮ। ਮਿੱਠਾ ਮਿੱਠਾ ਬਾ।
ਇਹ ਯਾਰ ਅੰਬੇ ਖਾਣ ਆਏ ਹੋਣੇ, ਮੈਨੂੰ ਲੱਗਦਾ ਕੰਮ ਕੁੰਮ ਤਾਂ ਕਿਹੜੇ ਕਰਨਗੇ ਇਹ, ਹਨਾ?
ਉਰੇ ਆ ਜਾ, ਉਰੇ ਆ ਜਾ।
ਇਹਨਾਂ ਦਾ ਕੰਮ ਨਿਬੇੜਦੇ ਆ, ਹੋਰ ਬਸ।
ਹਿਸਾਬ ਰਹਿ ਗਏ ਇਹਨਾਂ ਨਾਲ। ਇਹ ਅੱਜ ਆਇਆ, ਉਰੇ ਆ ਓਏ। ਤੈਨੇ ਮੈਨੂੰ ਬਾਈ ਤੋਂ ਗਾਲ ਪਵਾਈ ਆ। ਕਿਹਨੇ ਪਵਾਈ ਆ? ਤੈਨੇ। ਕਿਹਨੇ ਪਾਈ ਆ? ਤੈਨੇ।
ਤੇ ਤੁਸੀਂ ਪਏ ਕਿਉਂ ਆ ਕੇ? ਤੁਹਾਨੂੰ ਕਿਹਾ ਸੀ ਕੰਮ ਕਰ ਲਿਓ।
ਓਏ ਕੋਈ ਉੱਥੇ ਗਾਹ ਪਾ ਜਿਵੇਂ ਉਹ ਹੁੰਦਾ ਦਿਨ ਲਾਲ ਹੀਰਾ ਹੁੰਦਾ ਹੈ। ਆਏ ਓਏ, ਲਾਲ ਹੀਰਾ ਹੁੰਦਾ ਹੈ, ਨਿੱਕੇ ਹੁੰਦਾ। ਤੇਰਾ ਆਪ ਬੋਲਦਾ ਨਹੀਂ। ਮੈਂ ਕਦੇ ਤੇ ਤੇਰੀ ਭੈਣ ਆਪ ਬੋਲ ਰਹੀ ਸੀ।
ਚਲੋ ਕੰਮ ਕਰੋ, ਅਸੀਂ ਤਾਂ ਚੱਲੇ ਹੁਣ ਉੱਧਰ ਮੋਟਰ ਤੇ ਬਹਿਣੇ।
ਯਾਰ ਤੁਸੀਂ ਮੱਕੀ ਮੁੱਕੀ ਨੂੰ ਪਾਣੀ ਲੱਗ ਰਿਹਾ ਯਾਰ, ਉਧਰ ਦੇਖ ਲਓ ਮਾੜਾ ਮੋਟਾ, ਨਹੀਂ ਪਤਾ ਵਾਹਣਾਂ 'ਚ ਫਿਰੀ ਜਾਵੇ ਪਾਣੀ ਯਾਰ।
ਜਾਓ। ਇਹ ਕਹਿੰਦਾ ਕੋਲ ਮੈंਨੇ ਹਿਸਾਬ ਚੁਕਾਣਾ ਇਹਨਾਂ।
ਅੱਜ ਮਸਾਂ ਲਾਈਟ ਆਈ ਹੈ, ਹੁਣ ਆਪ ਸੁੱਤੇ ਪਏ ਨੇ ਆਰਾਮ ਨਾਲ ਟੌਰ ਨਾਲ ਤੁਸੀਂ ਯਾਰ।
ਚਲੋ ਬਾਈ, ਤੇਰੇ ਹਿਸਾਬ ਹੋ ਜੂ ਅੱਜ। ਟੌਰ ਨਾਲ ਛੜਾ ਰਹਿੰਦਾ, ਟੌਰ ਨਾਲ।
ਐ ਕਰ, ਤੁਸੀਂ ਜਾਓ ਮੋਟਰ ਤੇ, ਮੈਂ ਹੀ ਜਾਨਾ ਇਹਨਾਂ ਨਾਲ, ਹੋਰ ਫਿਰ ਇਹ ਨਹੀਂ ਜਾਂਦੇ। ਚਲੋ ਓਏ।
ਬਾਈ, ਮੋਟਰ।
ਨਹੀਂ, ਮੈਂ ਤਾਂ ਆਇਆ। ਸਾਨੇ ਯਾਰ ਜਵਾਕਾਂ ਵਾਂਗੂ ਪਾਲੀ ਹੋਈ ਆ ਮੱਕੀ, ਪਾਣੀ ਪੂਣੀ ਤੁਸੀਂ ਦੇਖਦੇ ਨਹੀਂ ਹੈਗੇ। ਲਾਈਟ ਮਸਾਂ ਅੱਜ ਆਈ ਆ। ਚਲੋ ਆ ਜਾਓ।
ਸੂਏ ਤੇ ਚੱਲਾਂਗੇ, ਸੂਏ ਤੇ।
ਸੂਏ ਸਾਏ 'ਚ ਨਹੀਂ ਨਹਾਉਣਾ ਹੈਗਾ।
ਮਨ ਹੋਰ ਕੀ।
70 ਦੂਸਰੇ ਮੈਂ ਸਾਡਾ ਨਾ।
ਮਰ ਮੈਂ ਬਾਈ।
ਚੱਲ ਮੈਂ ਆ ਗਿਆ।
ਨਹੀਂ।
ਹਾਂ, ਆਹ ਭਰ ਗਿਆ ਖੱਤਾ ਜਿਹਾ। ਆਹ ਰਹਿੰਦਾ ਥੋੜਾ ਜਿਹਾ।
ਹਾਂ।
ਆਹ ਰਹਿੰਦਾ। ਇੱਥੇ ਤੱਕ ਆਇਆ ਪਾਣੀ ਹੈ ਤਾਂ।
ਬਈ।
ਬਸ ਬੈਠੇ ਆ, ਭਰ ਜਾਣ ਦੇ ਦੇ। ਗੌਰ ਨਾਲ ਕੰਮ ਕਰਿਆ ਕਰੋ। ਦੇਖ ਲਓ, ਤੁਹਾਡਾ ਮਾਲਕ ਖੜਾ, ਤੁਸੀਂ ਹੀ ਬੈਠੇ ਹੋ। ਉਧਰ ਜਾਓ, ਦੇਖ ਕੇ ਆਓ, ਉਧਰੋਂ ਪੈ ਗਿਆ ਪਾਣੀ, ਦੇਖ ਕੇ ਆ ਮਾੜਾ ਜਿਹਾ।
ਉਹ ਤਾਂ ਪੈ ਗਿਆ, ਮੈਂ ਸਵੇਰੇ ਦੇਖ ਕੇ ਆਇਆ।
ਹੁਣ ਲਾਈ ਹੋਈ ਆ ਮੋਟਰ ਤਾਂ, ਹੁਣ ਆਈ ਆ ਲਾਈਟ, ਜੇ ਦੇਖ ਕੇ ਆ।
ਚਰੀ ਲੱਗਦਾ, ਚਰੀ ਲੱਗਦਾ।
ਉਹ ਦੇਖ ਕੇ ਆ, ਮੱਕੀ ਆ ਇਹ, ਚਰੀ ਨਹੀਂ ਹੈਗੀ ਨਾਲੇ। ਉਹ ਉੱਥੇ ਦੇਖ ਕੇ ਆ, ਪਾਣੀ ਆ ਗਿਆ, ਦੇਖ ਕੇ ਆ, ਭੱਜ ਕੇ ਜਾ।
ਕਰਦੇ ਬਾਈ, ਕਰਦੇ ਬੰਦੇ।
ਭੱਜ ਕੇ ਜਾ, ਤੂੰ ਤਾਂ ਊਈਂ ਉਹ ਕਰੀ ਜਾਂਦਾ ਹੈਗਾ। ਭੱਜ ਕੇ ਜਾ ਕੇ ਦੇਖ ਕੇ ਆ।
ਓਏ ਆ ਜਾ ਪੰਗੂ।
ਆਹ ਤਾਂ ਅੰਬ ਖਾਊ ਜਾਂ ਇਹੀ ਕਰੀ ਜਾਂਦਾ। ਤੇ ਭੱਜ ਕੇ, ਪਾਣੀ ਹੈਗਾ, ਆ ਗਿਆ ਦੇਖੋ। ਉਹ ਦੇਖ, ਤੂੰ ਦੇਖਿਆ ਯਾਰ। ਇਹਨਾਂ ਨੇ ਕਿਹੜਾ ਦੇਖਣਾ ਯਾਰ ਮੈਨੂੰ। ਹਾਂ। ਉਹੀ ਰਹਿ ਗਿਆ ਬਸ, ਇੱਧਰਲਾ ਰਹਿ ਗਿਆ, ਪਈ ਜਾਊ ਇਹ ਚ ਪਾਣੀ ਬਸ ਬਹੁਤ ਹੋਊ।
ਰਾਤ ਨੂੰ ਫਿਰ ਆਪਾਂ।
ਨਾ ਬਸ ਚੱਲੀ ਜਾਊ, ਇਹੀ ਫੁੱਲੇ ਹੋ ਕੇ ਹੋਊ ਇਹਦਾ। ਥੋੜੀ ਹੋ ਲਾਈਟ ਆਊਗੀ ਹੁਣ। ਪੂਰਾ ਹੋ ਜੂ ਇਹਦੇ ਨਾਲ ਇੱਧਰ ਦਾ।
ਲੈ ਤੇ ਤੀਵੀਂ ਨਹੀਂ ਪਤਾ ਯਾਰ।
ਉਹ ਇਹਦਾ ਪਤਾ ਕੀ ਚੱਲਣਾ ਹੈ, ਚੱਲਦਾ। ਤੀਵੀਂ ਦੇ ਭੱਜੇ ਦਾ ਵੀ ਨਹੀਂ ਪਤਾ ਚੱਲਦਾ ਕਿੱਧਰ, ਕਿਹਦੇ ਨਾਲ ਭੱਜ ਜਾਵੇ।
ਕੋਈ ਨਹੀਂ ਪਤਾ।
ਅੰਬ ਖਾਏ ਉਹਦਾ ਜੀਰੀ ਚ ਦੇਖੀ ਤੈਨੂੰ ਕਿਵੇਂ ਉਹ ਕਰਾਂਗੇ ਤੰਗ। ਤੂੰ ਹੁਣ ਕਰ ਲੈ ਜਿਹੜੀ, ਹੁਣ ਕਰ ਲੈ ਜਿਹੜੀ ਕਰਨੀ ਆ ਇਸ
ਜਿੱਥੇ ਮਰਜ਼ੀ ਆਓ, ਜਿੱਥੇ ਮਰਜ਼ੀ। ਹਾਏ।
ਪੈਸੇ ਨੂੰ ਅਸੀਂ ਤਾਂ ਹੁਣ ਪੈਸੇ ਵੀ ਤੈਨੂੰ ਘੱਟ ਹੀ ਮਿਲਣਗੇ। ਹੈ ਓਏ।
ਆਹੋ, ਬੈਰੀ ਨਾਸ ਹੋ ਗਿਆ ਮੇਰਾ ਤਾਂ।
ਓਏ, ਤੇਰੀ ਤਨਖਾਹ ਵੀ ਘੱਟ ਕਰਾਂਗੇ ਹੁਣ, ਬਾਈ ਨਾਲ ਗੱਲ ਕਰਦੇ ਆ ਜਾਂ ਤੇਰੀ।
ਤੂੰ ਤਾਂ ਕਰ ਦੂੰ ਮੈਂ ਤੈਨੂੰ।
ਤੂੰ ਕੰਮ ਹੀ ਨੀ ਤੂੰ ਕਰਦਾ ਯਾਰ, ਕੀ ਫਾਇਦਾ? ਆਹ ਤਾਂ ਬੰਦਾ ਕਰਦਾ ਵੀ ਮਾੜਾ ਮੋਟਾ ਨੱਕਾ ਨੁੱਕਾ ਮੋੜ ਦਿੰਦਾ।
ਮੈਂ ਵੀ ਮੋੜ ਦਿੰਦਾ ਨੱਕਾ।
ਤੂੰ ਤਾਂ ਮੈਂ ਵਿਆਹ 'ਚ ਫਿਰੀ ਜਾਂਦਾ ਗਾ ਲੱਡੂ ਖਾਂਦਾ। ਨਾਲੇ ਪਰਨਾ ਪੁਰਨਾ ਬੰਨ੍ਹ ਕੇ ਰੱਖਿਆ ਕਰ, ਧੁੱਪ ਬਹੁਤ ਪੈਂਦੀ ਹੈ, ਬਿਮਾਰ ਹੋ ਕੇ ਪੈ ਜਾਏਗਾ।
ਓ ਬਈ ਯਾਰ, ਭੁੱਲ ਗਿਆ ਮੈਂ ਲਿਆਉਣਾ ਸੀ ਪਰਨਾ।
ਤੂੰ ਕੰਮ ਪਹਿਲੀ ਬਹੁਤ ਘੱਟ ਕਰਦਾ ਹੈ।
ਹੁਣ ਟੀਵੀ ਕੱਢ।
ਮੈਂ ਸਟਾਰਟ ਆਪਣਾ ਬਾਈ।
ਲਾ ਦੇ। ਆ ਗਿਆ ਯਾਰ, ਆਹ ਤਾਂ ਬੜੀ ਜਮੀ ਕੰਮ ਦਾ ਨਹੀਂ ਬੰਦਾ, ਕੰਮ ਹੀ।
ਨਾਬਾ।
ਉਹ ਕਹਿੰਦੇ
ਇੱਧਰ ਹੋ ਮੱਲਾ ਓਏ, ਬੈਠੀ ਹੈ ਯਾਰ।
ਪ੍ਰਧਾਨ ਕਹਿੰਦੇ ਬੰਦ ਬੋਤਲ ਕਹਿੰਦੇ ਬਹੁਤ ਮਸ਼ਹੂਰ ਸੀ ਨਾਭੇ ਦੀ ਕਹਿੰਦੇ।
ਉਹ ਇੱਧਰ ਹੋ ਬੱਲਾ ਯਾਰ। ਹਾਂ।
ਇਹ ਲਿਖਿਆ ਤੁਹਾਡੇ ਠੀਕ ਹੈ ਜੀ, ਇਹ ਤੇ ਲੱਖੀ ਦੇ ਸੁਣਾ ਦੋ, ਇਹ ਤੇ ਕੀ ਨਾਮ ਇਹਦਾ?
ਲੈ ਇਹ ਯਾਰ ਮੈਨੂੰ ਲੱਗ ਇਹਨੇ ਖਾ ਤਾਂ ਨਹੀਂ ਲਿਆ ਕੁਛ, ਇਹਨਾਂ ਸੁੱਤੇ ਪਏ ਤੇ ਇਹ ਲੱਖੀ ਇਹਨੂੰ ਕਹੀ ਜਾਂਦਾ, ਨਾਮ ਹੀ ਇਹਦਾ ਲੱਖੀ ਆ। ਮੈਨੂੰ ਤਾਂ ਲੱਗਾ ਖਾ ਹੀ ਫਿਰਦੇ ਨੇ ਅੱਜ।
ਠੀਕ ਹੈ, ਇਹਦੇ
ਸੁੱਕਾ ਮਲ ਕੇ ਨਹੀਂ।
ਬਸ।
ਫਿਰ ਬਾਈ।
ਸੁੱਕਾ ਨਾ ਮਲਿਆ ਕਰੋ ਚਲੋ।
ਬਾਈ ਇਸ ਤਰ੍ਹਾਂ ਦੇ ਇਹਦੇ ਬਾਰੇ ਬਸ।
ਉਹ ਇਹ ਤਾਂ
ਵਧੀਆ ਨਹੀਂ ਸੁਣਾਉਂਦਾ ਇਹ, ਉਹੀ ਐ ਕਰੀ ਜਾਊ ਆ।
ਆ ਤੋਤੇ ਵਿੱਚ ਬਸ ਸੁਣਾ ਨੂੰ, ਚੱਲ ਸੁਣਾ। ਉਹਦੇ ਵਿੱਚ ਤੇਰੇ ਡੈਡੀ ਦਾ ਮੇਰਾ ਸਿੱਧਾ ਲੋੜ ਲਿਆ ਕਰ ਬਾਈ, ਉਹਨੂੰ ਕਹਿ ਕਰਨਾ ਕੀ।
ਇਹਦਾ ਤੁਹਾਡਾ ਆਪਸੀ ਮਾਮਲਾ ਆਪ ਹੀ ਦੇਖੋ ਬਈ।
ਅਸੀਂ ਉਹਦੇ ਕੁਛ ਨਹੀਂ ਕਹਿ ਸਕਦੇ।
ਆਦਮੀ ਦੇ
ਦੰਦ ਵਾਲਾ ਮਾਰ।
ਮੁੰਡਾ।
ਚੱਲ ਤੂੰ ਗਾਣਾ ਸੁਣਾ ਯਾਰ, ਖੈਰੇ ਦੀ ਗਾਣਾ ਸੁਣਾ।
ਗਾਣਾ ਸੁਣਾ ਯਾਰ ਤੂੰ, ਕਿਹੜਾ ਗਾਣਾ?
ਜੇ ਜ਼ਿਆਦਾ ਗਰਮੀ ਤੁਹਾਡੇ ਫੋਨ 'ਚ ਇੱਥੇ ਦੇਖ ਹੀ ਲਓ ਕੀ ਜੇ।
ਦੇਖਣਾ ਦੇਖਣਾ ਜੱਟ।
ਦੇਖ ਲਓ, ਆ ਜਾਓ ਓਏ।
ਖੁੱਲੇ ਨੇ ਮੈਦਾਨ।
ਸਾਡਾ ਕੋਈ ਗਏ ਵੀ ਨਹੀਂ।
ਪਰਾਂ ਨੂੰ ਹੋ ਕੇ ਦੇਖੋ ਫਿਰ, ਕਿ ਦੇਖਦੇ ਆ ਕਿਹੜਾ ਤੋਤੇ ਵੇਚੂ ਕਿ ਲੱਖੀ।
ਉਹ ਆ ਜਲ ਜੀਰਾ ਵਿੱਚ।
ਜਲ ਜੀਰਾ, ਜਲ ਜੀਰਾ ਬਹੁਤ ਪੀਂਦਾ ਹੈ।
ਕਰਦਾ।
ਆਪਾਂ ਯਾਰ।
ਉਹ ਕੀ?
ਓਏ।
ਦੇਖ ਲੈਣ ਦੇ ਅੱਜ ਇਹਨਾਂ ਨੂੰ।
ਆ ਜਾ ਓਏ।
ਨਹੀਂ, ਐਵੇਂ ਹੀ ਦੇਖੋ।
ਨਹੀਂ। ਬਾਹਰ।
ਉਂਦਾ ਮਾਂ ਕੱਪੜੇ ਲਿਬੜਦੇ ਨੇ, ਮੈਂ ਕੋਲ ਕੀ ਕੱਪੜੇ ਲਬੇੜ ਦੇਣਗੇ, ਘਰ ਦੇ ਵੀ ਕਹਿੰਦੇ ਹੋਣਗੇ ਕਿਹੜਾ ਕੰਮ ਕਰਦੇ ਨੇ।
1 2 3 ਗੋ ਕਰ ਦੇ, ਠੀਕ ਆ?
ਜਲ ਜੀਰੇ ਵਾਲਾ ਕਿ ਤੋਤੇ ਵੇਚੂ, ਐ ਦੇਖਦੇ ਕਿਹੜਾ।
ਜਲ ਜੀਰਾ, ਤੋਤਾ।
ਦੇਖ।
ਤੋਤਾ, ਜਲ ਤੋਤਾ, ਆ ਜਾ ਬਾਈ, 1 2 ਕਰ ਦੇ।
1 2 3 ਗੋ।
ਆ ਜਾ ਬਈ, ਇਹ ਦੋ ਓ ਯਾਰ, ਆਪਾਂ ਦੋ ਤਾਂ ਲੱਗੇਗਾ।
ਹਟ ਜਾ ਓਏ।
ਤੇ ਓਏ, ਤੂੰ ਪਤਾ ਕਿਉਂ ਕਰ ਰਹੇ ਨੇ? ਇਹਨਾਂ ਨੇ ਖਾ ਲਿਆ, ਜੜੀ ਬੂਟੀ ਖਾ ਲਈ ਇਹਨਾਂ ਨੇ।
ਓਏ।
ਇਹਨਾਂ ਨੂੰ ਕੁਝ ਨਹੀਂ ਪਤਾ ਲੱਗ ਰਿਹਾ।
ਓਏ ਯਾਰ, ਅੱਜ ਤਾਂ ਦੋਸਤਾਂ ਦੀ ਗੱਲ ਨਹੀਂ ਯਾਰ, ਆ ਵੀ ਲੱਕੀ ਯਾਰ।
ਆ ਦੇ ਖਾਧਾ ਹੋਇਆ ਇਹਨਾਂ ਦਾ ਕੁਛ, ਇਹ ਨਾਲੇ ਲੜ ਪੈਂਦੇ ਨੇ, ਨਾਲੇ ਉਹ ਕਰੀਏ ਇਹ ਖਾ।
ਸੁੱਕਾ ਮਲ ਕੇ ਆਏ ਨੇ।
ਹੈਂ, ਆ ਦੇ।
ਕੀਬੋਰਡ ਖੜੀ ਖਾਣੇ ਕਰਦੇ ਸੀ, ਅੱਜ ਤੱਕ ਬੁੱਕ ਨੂੰ ਹੱਥ ਨਹੀਂ ਲਾਤਾ ਸਾਨੇ।
ਇਹਨਾਂ ਨੇ ਖਾਧਾ ਹੋਇਆ ਮੇਰੇ ਹਿਸਾਬ ਨਾਲ ਜੜੀ ਬੂਟੀ।
ਜਿਹਦੇ ਥਾਪੀ ਮਾਰਦੇ ਨੇ, ਕੋਈ ਨਸ਼ਾ ਪ੍ਰਮੋਟ ਨਹੀਂ ਕਰਿਆ ਤੁਸੀਂ, ਚੱਲ ਨਸ਼ੇ ਕਰਕੇ ਥਾਪੀ।
ਸਾਡਾ ਬਾਈ ਆ ਉਹ ਸਿੱਧੂ ਮੂਸੇ ਵਾਲਾ ਕੱਢੂ ਪਾਤੀ ਸਟਾਰ ਤੇਰਾ ਤਾਂ ਬਾਰੀ ਘਰੇ ਦੇ ਲਈ ਪਾਤੀ ਸਟਾਰ।
ਚੱਲ ਹੁਣ।
ਸਾਡੀ ਖੈਰ ਦੀ ਪਰਵਾਹ ਨਹੀਂ ਤੇ ਖਾਤੇ ਸਟਾਰਟ ਅੱਗੇ ਨਹੀਂ ਆਉਂਦਾ।
ਉਹ ਸਿੱਧੂ ਵਾਂਗੂ ਪੱਗਾਂ ਬੰਨ੍ਹ ਕੇ ਰੱਖਿਆ ਕਰੋ ਫਿਰ ਤੁਸੀਂ।
ਹੋਰ।
ਪਰਨੇ ਪੁਰਨੇ।
ਠੀਕ ਹੈ ਬਾਬੂ ਯਾਰ, ਤੁਸੀਂ ਪੈਸੇ ਨਹੀਂ ਦੇ ਰਹੇ ਯਾਰ।
ਪੈਸੇ ਦੇ ਦੇਣੇ ਆ ਯਾਰ, ਗੁਲਾਬ ਨੂੰ ਦੇ ਯਾਰ ਪੈਸੇ ਯਾਰ। ਹੈਗੇ ਨੇ ਤੇਰੇ ਕੋਲ?
ਮੇਰਾ ਨਾਮ ਹੈ।
ਉਹ ਸੱਚ ਜੱਸੀ ਯਾਰ, ਤੇਰਾ ਗੁਲਾਬ ਮੂੰਹ ਚ ਆਓ, ਸਾਡੇ ਨਾਲ ਗੁਲਾਬ ਉਹ ਵੀ ਕਰਦਿਆਂ ਵਾਂਗੂ ਹੀ ਰਹਿੰਦਾ ਯਾਰ।
ਉਹ ਬੰਦਾ ਹੁਣ ਕੀ।
ਜੱਸੀ, ਹੈਗੇ ਪੈਸੇ?
ਕਿੰਨੇ ਗਈ?
ਦੇ ਦੇ ਇਹਨੂੰ 400-500 ਰੁਪਏ, ਪੱਗ ਲਿਆਊ ਇਹ।
600 ਉਦਣ ਲੈ ਗਿਆ ਇਹ।
ਉਹ ਉਹਨੇ
ਤੂੰ ਐ ਨਾ ਦਿਆ ਕਰ ਪੈਸੇ।
ਓਏ, ਕਹੀ ਦੇ ਕਾਹਤੋਂ ਪੈਰ ਰੱਖ ਰਿਹਾ?
ਸੌਰੀ ਯਾਰ ਬਾਈ, ਇੱਧਰ।
ਤੈਨੂੰ ਯਾਰ ਲਿਆਊਗਾ ਇਹ ਪੱਗ।
ਯਾਰ ਐ ਮੇਰੇ ਤੋਂ ਪੈਸੇ ਦਵਾ ਨਹੀਂ, ਹੁਣ ਥਾਪੜਾ ਹੋਊ ਤੇ।
ਉਹ ਮੇਰਾ ਬਟੂਆ ਘਰੇ ਰਹਿ ਗਿਆ ਸਾਲਾ, ਪਰਸ ਇਹ ਤਾਂ ਲਵੇ ਰੱਖਦਾ ਕਈ।
ਗਜਮ ਗਾਈ ਜੀ ਨੇ ਪੈਸੇ ਦੱਬ ਲਏ ਜੋ।
ਮੇਰੇ ਨੇ।
ਪਈ ਆ ਪੇਟੀ।
ਚੋਰ।
ਇਹਦੀ ਉਹ ਆਹੋ।
ਪਈ ਆ। ਓਏ, ਘਰੇ ਪਈ ਆ।
ਕੁੱਤੀ ਹੈ ਕਿਹੜਾ? ਅਰੇ ਤੈਨੂੰ ਟਿੱਟੇ ਕਰ ਦੂੰਗਾ ਲੈ ਤੇਰੇ ਆਇਆ ਯਾਰ, 200 ਦਾ ਮੈਨੂੰ ਵੀ ਦੇ ਦੇ।
ਉਰੇ ਫੜਾ, ਮੈਂ ਦਵਾਂ ਲੱਖੀ ਲਿਖ ਕੇ।
ਘਰੇ ਪਈ ਆ ਤੇਰੀ ਪੇਟੀ।
ਚੱਕ ਕੇ ਨਾ।
ਚੱਕ ਲਈ, ਘਰੇ ਜਾਂਦਾ।
ਬਸ ਇਹਨੂੰ 500 ਦੇ ਦੀਂ, 500 ਦੇ ਦੀਂ ਬਸ, ਵੱਧ ਨਾ ਦੇ। ਨਹੀਂ ਨਹੀਂ, ਕੰਮ ਨਹੀਂ ਕਰਦਾ ਇਹ, ਬਸ ਇੰਨਾ ਕੰਮ ਨਹੀਂ। ਐਡਵਾਂਸ ਪਹਿਲੀ ਕਰ ਰਿਹਾ।
ਉਹ ਲਿਆਉਣਾ ਪਰਨਾ।
ਲੈ ਵੜ ਮੁੰਡਿਆ।
ਬਾਈ, ਬਾਈ, ਮੈਨੂੰ ਵੀ
ਲੈਣਾ ਲੈ ਲੈ ਯਾਰ, 500 ਹੀ ਮਿਲੂਗਾ, 400 ਦੇ ਦੇ ਇਹਨੂੰ ਫਿਰ, ਨਹੀਂ ਲੈਂਦਾ 400 ਲੈ।
ਮੇਰੇ ਪਤਾ ਕਿੰਨੇ ਪੈਸੇ? 1.5 ਕੁ ਲੱਖ ਰੁਪਏ ਰਹਿੰਦੇ ਮੇਰੇ।
ਚਾਕਾ।
400 ਫੜ।
ਮੈਨੂੰ ਬਾਈ 100 ਰੁਪਏ ਥੋੜੇ ਵੱਧ ਦੇ।
ਚੱਲ ਬਸ ਆਪੇ ਲਿਆ ਦਾਂਗੇ ਯਾਰ, ਰਹਿਣ ਦੇ ਫਿਰ।
ਲਿਆ ਦਾਂਗੇ, ਰੱਖ ਲਾ ਬਸ।
ਬਸ ਲਿਆ ਦੂੰਗਾ ਮੈਂ, ਨਾਭੇ ਗਿਆ ਯਾਰ।
ਮੈਨੂੰ ਤਾਂ 100 ਰੁਪਏ।
500 ਦੇ ਤਾ ਬਾਈ ਇਹਨੇ। ਇਹ ਕੀ ਕਰਦਾ, ਸਾਡੇ ਪੈਸੇ ਲੈ ਕੇ।
ਬਾਈ, ਬਾਈ।
ਸਾਲੇ ਸੱਤ ਤੋਂ ਪੈਸੇ ਲੈ ਕੇ ਸੱਤ ਹੀ ਉਹ ਕਰਦਾ ਤੂੰ।
ਕਿੰਨੇ ਕਿੰਨੇ ਲੈਣੇ ਨੇ?
ਬਾਈ, 100 ਰੁਪਏ ਦੇ ਦੇ, ਮੈਂ ਤਾਂ ਕੱਲਾ ਪਰਨਾ ਲਿਆਉਣਾ ਇਹਦਾ ਮੂੰਹ ਤੇ ਬੰਨ੍ਹਣ ਨੂੰ ਉਹਨਾਂ ਨੇ ਸਿਰ ਤੇ।
ਮਫਲਰ।
ਮਫਲਰ ਨਹੀਂ।
ਮਫਲਰ ਨਹੀਂ।
ਪਰਨਾ।
ਹੁਣ ਆਪਦਾ ਲਿਖ ਲਿਆ ਕਰੋ ਪੈਸੇ ਹੁਣ।
600 ਪਹਿਲਾਂ ਵਾਲਾ ਇਹਦਾ।
ਲਿਖਿਆ ਪਿਆ, ਡਾਇਰੀ ਤੇ ਚਾੜ੍ਹ ਦੇਣਾ ਮੈਂ।
ਜਲ ਜੀ ਵਾਲਾ।
ਪ੍ਰਧਾਨ ਚਾੜ੍ਹ ਦੀਂ ਮਾੜਾ ਜਿਹਾ ਕਾਪੀ ਤੇ ਅੱਜ ਅਸੀਂ।
ਚਾੜ੍ਹ ਦੂੰ ਮੈਂ। ਕਿੰਨਾ ਲੈ ਗਿਆ? 600 ਇਹ?
ਨਾ, 500, 800।
500 ਨਹੀਂ, 200 ਆ।
500 ਇਹ ਲੈ ਗਿਆ, 100 ਇਹ ਲੈ ਗਿਆ।
ਪੈਸੇ ਤਾਂ ਆਪਣੇ ਕੋਲ ਗੱਠੀਆਂ ਪਈਆਂ ਨੇ, ਪੈਸੇ ਤਾਂ ਘਰੇ ਰੱਖ ਕੇ ਆਉਣਾ ਮੈਂ। ਉਹ ਤੋਂ
ਲੈ ਵੀ ਰੱਖ ਲਾ।
ਨਾਲੇ ਇੱਕ ਗੱਲ ਹੋਰ ਆ।
ਹਾਂ।
ਇਹਦੇ ਨਾਲ ਇਹਦੀ ਤਨਖਾਹ ਘੱਟ ਕਰਨੀ ਪਊ, ਕੰਮ ਨਹੀਂ ਕਰਦਾ ਜਮੀ।
ਮਲਾ ਦੋਨਾਂ ਦੀ। ਓਏ, ਆ ਦੇਖ ਲੈ ਚੋਰੀਆਂ ਕਰਦਾ।
ਚੋਰੀ ਕਰ।
ਇਹ ਚੋਰ।
ਚੋਰੀ ਨਹੀਂ ਕਰਦੇ ਉਹਦੇ।
ਬਸ ਯਾਰ, ਇਹ ਤੋਂ ਆਪਾਂ ਆਹੀ ਮਹੀਨਾ ਜੀਰੀ ਜੂਰੀ ਲਵਾ ਲਈ, ਇਹਨੂੰ ਬੰਦ ਕਰਨਾ ਪਊ ਪਰ।
ਉਹਦਾ ਕੱਢਣੇ ਪੈਣੇ।
ਹੋਰ।
ਨਾ ਯਾਰ ਬਾਈ, ਲੈ ਲੈ ਯਾਰ, ਜਿਹੜੇ ਪੈਸੇ ਨੇ ਲੈ ਯਾਰ। ਤੂੰ ਵੀ ਲੈ ਲੈ ਯਾਰ, ਮੇਰੇ ਕੋਲ ਪੈਸੇ ਵਾਧੂ ਨੇ, ਲੈ। ਲੈ ਬਾਈ, ਮੇਰੇ ਕੋਲ ਤਾਂ 100 ਰੁਪਏ।
ਉਹ ਤੂੰ ਹੀ ਲਿਆ, ਆਪੇ ਲਿਆ ਦਾਂਗੇ ਯਾਰ ਇਹਨੂੰ ਪੈਸੇ ਇਹਨਾਂ ਦੇ ਇੱਥੇ ਖਰਾਬ ਹੀ ਕਰ ਦੇਣੇ।
ਮੇਰੇ ਕੋਲ ਪੈਸੇ ਨਹੀਂ ਘਰ, ਤੈਨੂੰ ਪੈਸੇ ਹੁਣ ਘਰੇ ਪਏ ਨੇ ਮੈਂ।
ਪੈਸੇ ਫਿਰ ਉਰੇ ਕੀ ਕਰਨਾ ਹੁਣ ਸਾਡੇ ਕੋਲ ਜੇ ਪੈਸੇ ਨੇ, ਜਾ ਫਿਰ।
ਲੱਖ ਰੁਪਇਆ। ਉਹ ਚੱਲ ਓਏ।
ਕੰਮ ਹੁਣ ਇੱਥੇ ਹੀ ਉਹ ਕਰਦਾ ਫਿਰ ਜਾਂਦਾ।
ਕਿਆ ਯਾਰ, ਇਹ ਤਾਂ ਵਿਹਲੇ ਨੇ। ਉਹ ਵਿਹਲੇ, ਅਸੀਂ ਤਾਂ ਆਪਾਂ ਕੰਮ ਕਰਦੇ ਵਿਹਲੇ ਨੇ, ਆਹ ਤਾਂ ਕੇਲਾ।
ਕੰਮ ਇਹ ਕਰਦੇ ਨਹੀਂ ਹੈਗੇ।
ਅਸੀਂ ਮੋਟਰ ਤੇ ਜਾਂਦੇ।